ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕਈ ਵਾਰੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੇ ਪਲ ਆਉਂਦੇ ਜਿਸ ਦੇ ਵਿੱਚ ਆਪਾਂ ਉਸ ਪ੍ਰਕਿਰਤੀ ਜੋ ਉਸ ਅਕਾਲ ਪੁਰਖ ਨੇ ਸਿਰਜੀ ਹੈ, ਉਸ ਦੇ ਸਾਖਸ਼ਾਤ ਦਰਸ਼ਨ ਆਪਣੀ ਅੱਖਾਂ ਦੇ ਨਾਲ ਵੇਖਣ ਦਾ ਮੌਕਾ ਮਿਲਦਾ ਹੈ। ਤੇ ਫਿਰ ਉਸਤਤ ਉਸ ਅਕਾਲ ਪੁਰਖ ਦੀ ਕਿਸ ਤਰ੍ਹਾਂ ਕਰੀਏ, ਸਾਡੇ ਕੋਲ ਸ਼ਬਦ ਘੱਟ ਪੈ ਜਾਂਦੇ ਨੇ, ਸਾਡੇ ਕੋਲ ਅਲਫਾਜ਼ ਘੱਟ ਪੈ ਜਾਂਦੇ ਨੇ ਕਿ ਕਿਸ ਤਰ੍ਹਾਂ ਉਸ ਅਕਾਲ ਪੁਰਖ ਦੀ ਪਰਤਾਈ ਇਸ ਪ੍ਰਿਥਵੀ ਦੀ ਇਸ ਖੂਬਸੂਰਤੀ ਨੂੰ ਵਰਣਨ ਆਪਣੇ ਸ਼ਬਦਾਂ ਦੇ ਰਾਹੀਂ ਕਰ ਸਕੀਏ। ਫਿਰ ਜਦੋਂ ਆਪਾਂ ਇੱਥੇ ਆਉਣ ਦਾ ਮੌਕਾ ਇਸ ਭਾਗਯ ਪ੍ਰਾਪਤ ਹੁੰਦਾ ਹੈ, ਫਿਰ ਸਾਨੂੰ ਚਾਹੀਦਾ ਕਿ ਸ਼ਾਇਦ ਅਸੀਂ ਇੱਥੇ ਇਸ ਐਨਵਾਇਰਮੈਂਟ ਨੂੰ ਸ਼ੁੱਧ ਕਰਨ ਦੇ ਲਈ ਕਿਸ ਤਰੀਕੇ ਦੇ ਨਾਲ ਅਸੀਂ ਸਾਰੀ ਚੀਜ਼ਾਂ ਠੀਕ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਇਹਨੂੰ ਦੂਸ਼ਿਤ ਕਰਨ ਤੋਂ ਬਚਾ ਸਕਦੇ ਹਾਂ। ਮਿਲ ਜੁਲ ਕੇ ਇਸੇ ਫਲਸਫੇ ਦੇ ਉੱਤੇ ਆਪਣੇ ਆਪ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਜ਼ਿੰਦਾ ਰੱਖਣਾ ਚਾਹੀਦਾ ਹੈ, ਤਾਂ ਕਿ ਜਦੋਂ ਆਉਣ ਵਾਲੀ ਪੀੜ੍ਹੀਆਂ ਸਾਡੀ ਇੱਥੇ ਆ ਕੇ ਇਸ ਚੀਜ਼ ਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਦਰਸ਼ਨ ਦੀਦਾਰੇ ਕਰ ਸਕਣ ਉਸ ਅਕਾਲ ਪੁਰਖ ਦੇ ਪੈਦਾਇਸ਼ ਖੂਬਸੂਰਤੀ ਨੂੰ, ਤੇ ਫਿਰ ਉਹ ਆਪਣੇ ਆਪ ਤੇ ਮਾਣ ਮਹਿਸੂਸ ਕਰ ਸਕਣ ਕਿ ਵਾਕਿਆ ਹੀ ਸਾਡੇ ਪੂਰਵਜ ਕੋਈ ਅੱਛੀ ਚੀਜ਼ ਤੇ ਅੱਛੀ ਦੇਣ ਦੇ ਕੇ ਗਏ ਨੇ। ਇਨ ਖੂਬਸੂਰਤ ਤਸਵੀਰਾਂ ਦੇ ਨਾਲ ਹਮੇਸ਼ਾ ਹੀ ਤੁਹਾਡੇ ਨਾਲ ਤਤਪਰ ਰਹਿੰਦਾ ਹਾਂ। ਜੋ ਉਮੀਦ ਹੈ, ਜੋ ਸੁਨੇਹਾ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੋਏਗੀ, ਤੁਹਾਡੇ ਤੱਕ ਪੁੱਜਿਆ ਹੋਏਗਾ। ਇੰਨੇ ਹੀ ਅਲਫਾਜ਼ਾਂ ਦੇ ਨਾਲ gulmarg ਤੋਂ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।